ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਾਫੀ ਜ਼ਿਆਦਾ ਚਲਾਕ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਦੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਬਣੇ ਨੇ, ਉਦੋਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਆਪਣਾ ਪੈਰ ਬੜਾ ਹੀ ਸੋਚ ਸਮਝ ਕੇ ਰੱਖ ਰਹੇ ਨੇ। ਇੱਕ ਪਾਸੇ ਉਹਨਾਂ ਵੱਲੋਂ ਬੜਾ ਹੀ ਮਾਸਟਰ ਪਲਾਨ ਬਣਾਇਆ ਜਾਂਦਾ ਹੈ, ਉਹ ਹਮੇਸ਼ਾ ਜਿਹੜੇ ਨੇ ਬੈਕ ਸਟੇਜ ਬੋਲਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇਕਰ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਹੋਵੇ, ਜੇਕਰ ਕਿਸੇ ਜਥੇਦਾਰ ਦੀ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋਣ, ਚਾਹੇ ਸ਼੍ਰੀ ਕੇਸਗੜ੍ਹ ਦੇ ਜਥੇਦਾਰ ਹੋਣ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਰੱਦ ਕਰਨੀਆਂ ਹੋਣ ਤਾਂ ਉਸ ਤੋਂ ਬਿਹਤਰ ਨਹੀਂ ਜਾਂਦਾ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਜੇਕਰ ਗੱਲ ਕਰੀਏ ਤਾਂ ਜਿੱਥੇ ਆਰਐਸਐਸ ਦੇ ਨਾਲ ਜੋੜ ਦਿੱਤਾ ਗਿਆ ਨਵੀਂ ਸ਼੍ਰੋਮਣੀ ਅਕਾਲੀ ਦਲ ਨੂੰ, ਜਿੱਥੇ ਬੀਜੇਪੀ ਦੇ ਜਿਹੜੇ ਨੇ ਕਹਿ ਦਿੱਤਾ ਗਿਆ ਕਿ ਇਹਦੇ ਗੁੰਡੇ ਨੇ, ਕਾਫੀ ਜ਼ਿਆਦਾ ਜਿਹੜੀਆਂ ਗੱਲਾਂ ਨੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਕਹਿਣੀਆਂ ਹੋਣ ਤਾਂ ਉਹਦੇ ਵੱਲੋਂ ਜਿਹੜੀਆਂ ਨੇ ਮੂੰਹ ਜੋੜ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਉਹ ਬੈਕ ਸਟੇਜ ਆਪਣੀ ਬੋਲੀ ਕਿਸੇ ਨੂੰ ਬੁਲਾ ਦਿੰਦੇ ਨੇ, ਆਪਣੇ ਹੀ ਸਾਥੀਆਂ ਤੋਂ ਕਹਿ ਸਕਦੇ ਆ ਜਾਂ ਕਿਸੇ ਦੇ ਮੂੰਹੋਂ ਉਹ ਹਮੇਸ਼ਾ ਹੀ ਇਹ ਸ਼ਬਦ, ਉਹਨਾਂ ਦੇ ਦਿੱਤੇ ਸ਼ਬਦ ਦੂਸਰਾ ਇਨਸਾਨ ਬੋਲਦਾ ਨਜ਼ਰ ਆਉਂਦਾ ਹੈ। ਜੇਕਰ ਗੱਲ ਕਰੀਏ ਤੇ ਬੇੜਾ ਗਰਕ ਕਰਕੇ ਰੱਖਤਾ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਦੂਜੇ ਪਾਸੇ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ। ਸਾਲੇ ਤੇ ਜੀਜੇ ਨੇ ਰਲ ਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਦਾਗੀ ਲਗਾਇਆ ਹੈ ਜਾਂ ਦਾਗ ਲਗਾ ਦਿੱਤਾ ਹੈ, ਉਹ ਤਾਂ ਸਾਰੇ ਹੀ ਜਾਣਦੇ ਨੇ। ਜਿੱਥੇ ਇੱਕ ਪਾਸੇ ਹੁਕਮਨਾਮਿਆਂ ਨੂੰ ਨਹੀਂ ਮੰਨਿਆ ਗਿਆ, ਭਗੌੜੇ ਸਾਬਿਤ ਹੋਏ, ਹਰ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਬਿਲਕੁਲ ਜਿੰਨੀ ਪ੍ਰਸ਼ੰਸਾ ਕਹਿ ਲਈਏ ਘੱਟ ਹੋਈ ਹੈ। 2017 ਵਿੱਚ, 2022 ਵਿੱਚ, 2024 ਵਿੱਚ ਤਾਂ ਸੁਖਬੀਰ ਸਿੰਘ ਬਾਦਲ ਹਾਰ ਕੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਹੈ, ਭਾਵੇਂ ਉਹ ਆਪਦੇ ਆਪ ਨੂੰ ਜਰਨੈਲ ਕਹਿੰਦੇ ਨੇ, ਲੇਕਿਨ ਪੰਥ ਦੇ ਲੋਕਾਂ ਵੱਲੋਂ ਬਿਲਕੁਲ ਸੁਖਬੀਰ ਬਾਦਲ ਨੂੰ ਨਕਾਰ ਦਿੱਤਾ ਗਿਆ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਕੱਲ ਇੱਕ ਪਿੰਡ ਵਿੱਚ ਵੱਡਾ ਸੰਬੋਧਨ ਸੀ, ਜਿੱਥੇ ਡਾਕਟਰ ਦਲਜੀਤ ਚੀਮਾ ਤੇ ਦੂਸਰੇ ਪਾਸੇ ਜਿਹੜੇ ਨੇ ਸਰਬਜੀਤ ਝਿੰਜਰ, ਜਿਨ੍ਹਾਂ ਵੱਲੋਂ ਇੰਨੀ ਕੁ ਗਲਤ ਸ਼ਬਦਾਵਲੀ ਜਿਹੜੀ ਹੈ ਪੇਸ਼ ਕੀਤੀ ਗਈ, ਸ਼ਬਦ ਜਿਹੜੇ ਵਰਤੇ ਗਏ, ਕਿ ਉਹਨਾਂ ਨੇ ਜਿਹੜਾ ਹੈ ਬਹੁਤ ਮਾੜਾ ਬੋਲਿਆ ਜਿਹੜੇ ਨਵੇਂ ਬਣੇ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ। ਇੱਕ ਵਾਰੀ ਵੀ ਸਰਬਜੀਤ ਝਿੰਜਰ ਨੇ ਇਹ ਨਹੀਂ ਸੋਚਿਆ ਕਿ ਮੇਰੀ ਜ਼ਬਾਨ ਜਿਹੜੀ ਆਊਟ ਆਫ ਕੰਟਰੋਲ ਹੋ ਗਈ ਹੈ, ਉਹ ਬੋਲਣ ਤੋਂ ਪਹਿਲਾਂ ਮੈਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਜਿੱਥੇ ਉਹ ਗੱਲ ਕਰ ਰਹੇ ਸੀ ਮੁੱਖ ਦਫ਼ਤਰਾਂ ਦੀ, ਚੋਣ ਨਿਸ਼ਾਨ ਦੀ, ਹਾਲਾਂਕਿ ਲੌਂਗੋਵਾਲ ਨੇ ਖੁਦ ਪੈਸੇ ਲਾ ਕੇ ਮੁੱਖ ਦਫ਼ਤਰ ਚੰਡੀਗੜ੍ਹ ਦੇ ਵਿੱਚ ਬਣਾਇਆ ਸੀ ਅਕਾਲੀ ਦਲ ਦਾ, ਲੇਕਿਨ ਅੱਜ ਜਿੱਥੇ ਕਬਜ਼ੇ ਕਰਨ ਦੀਆਂ ਗੱਲਾਂ ਕਰ ਰਹੇ ਨੇ, ਮਾੜਾ ਬੋਲਿਆ ਜਾ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਇਸ ਤਰ੍ਹਾਂ ਬੋਲਣਾ ਜਿਹੜਾ ਹੈ ਗਲਤ ਹੈ, ਕਿਉਂਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਭਾਵੇਂ ਉਹਨਾਂ ਦੇ ਸਾਥੀ ਹੋਣ, ਇਹ ਸਾਰੀ ਜਿੰਨੇ ਵੀ ਸ਼ਬਦ ਵਰਤ ਰਹੇ ਨੇ, ਜਿੰਨਾ ਵੀ ਮਾੜਾ ਬੋਲਿਆ ਜਾ ਰਿਹਾ ਹੈ, ਉਹ ਸਾਰਾ ਪੰਥ ਦੇ ਲੋਕਾਂ ਨੂੰ ਪਤਾ ਹੈ ਕੌਣ ਚੰਗਾ ਹੈ, ਕੌਣ ਮਾੜਾ ਹੈ, ਕਿਉਂਕਿ ਪੰਥ ਦੇ ਲੋਕ ਜਿੰਨੇ ਵੀ ਜੁੜੇ ਹੋਏ ਨੇ, ਲੋਕਾਂ ਨੂੰ ਚੰਗਿਆਈ ਮਾੜੀ ਦਾ ਪਤਾ ਹੈ, ਲੇਕਿਨ ਆਪਦੇ ਆਪ ਨੂੰ ਸੱਚਾ ਕਿਉਂ ਸਾਬਿਤ ਕਰ ਰਹੇ ਨੇ? ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦਲਜੀਤ ਚੀਮਾ ਤੇ ਹੁਣ ਜਿਹੜਾ ਸਰਬਜੀਤ ਝਿੰਜਰ, ਜਿੱਥੇ ਉਹਨਾਂ ਨੇ ਆਰਐਸਐਸ ਦੇ ਬੰਦੇ ਵੀ ਦੱਸਿਆ, ਜਿੱਥੇ ਉਹ ਬੀਜੇਪੀ ਦੇ ਨਾਲ ਜੋੜਦੇ ਸਾਹਮਣੇ ਆ ਰਹੇ ਨੇ, ਲੇਕਿਨ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਇਹ ਜਿਹੜੀਆਂ ਮਾੜੀ ਬੋਲਤੀ ਹੈ, ਜਿਹੜੇ ਮਾੜੀ ਬੋਲੀ ਵਰਤੀ ਜਾ ਰਹੀ ਹੈ, ਉਹ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਲੋਕਾਂ ਦੀਆਂ ਨਜ਼ਰਾਂ ਦੇ ਥੱਲੇ ਕਰ ਰਹੀ ਹੈ, ਨਾ ਕਿ ਉਹਨਾਂ ਦਾ ਵੋਟ ਬੈਂਕ ਭਰ ਰਿਹਾ ਹੈ। ਜੇਕਰ ਗੱਲ ਕਰਨ ਜਾਣ ਕਿ 2027 ਵਿੱਚ ਉਹ ਇਸ ਤਰ੍ਹਾਂ ਆਪਣੇ ਪੈਰ ਲਾ ਲੈਣਗੇ ਤੇ ਇਹ ਨਾਮੁਮਕਿਨ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ ਕੌਣ ਕੌਣ ਹੁਕਮਨਾਮਿਆਂ ਨਾਲ ਚੱਲਿਆ, ਕੌਣ ਜਿਨ੍ਹਾਂ ਨੇ ਜਥੇਦਾਰਾਂ ਦੀਆਂ ਸੇਵਾਵਾਂ ਨੂੰ ਰੱਦ ਕੀਤਾ, ਕਿਹਨਾਂ ਨੇ ਧਾਰਮਿਕ ਸੇਵਾ ਨੂੰ ਨਹੀਂ ਮੰਨਿਆ। ਲੇਕਿਨ ਇੱਥੇ ਹੁਣ ਗਲਤ ਸ਼ਬਦ ਯੂਜ਼ ਕਰਕੇ, ਵਰਤੋਂ ਕਰਕੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਆਉਣ ਵਾਲੀਆਂ ਵੋਟਾਂ ਦੇ ਵਿੱਚ ਨਹੀਂ ਜਿੱਤ ਸਕਦੇ।